ਹਾਂਜੀ, ਠੀਕ ਹੈ ਜੀ। ਬੀਪੀ ਜ਼ਿਆਦਾ ਲੋ ਰਹਿੰਦਾ ਜੀ। ਬੀਪੀ 78 49 ਵੀ ਹੋ ਜਾਂਦਾ ਜੀ, ਮੰਨ ਲਓ 90 ਕਦੇ ਰਹਿਣ ਲੱਗ ਗਿਆ। ਪਲਸ ਠੀਕ ਰਹਿੰਦੀ ਹੈ, ਬੀਪੀ ਦੀ ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਖਾਧਾ ਨਹੀਂ ਇੰਨੇ ਦਿਨ ਹੋ ਗਏ।
ਹਾਂਜੀ।
ਹਾਂਜੀ, ਬੀਪੀ ਦਾ ਮਾਨਸਾ ਪਹਿਲਾਂ ਤਾਂ 130 ਦੇ ਲਗਭਗ ਰਹਿੰਦਾ ਸੀ ਜੀ, ਹੁਣ 100 ਤੋਂ ਤਾਂ ਵੱਧਦਾ ਹੀ ਨਹੀਂ।
ਬੋਡੀ ਫੂਡ
ਹਾਂਜੀ, ਅੱਜ 37ਵਾਂ ਦਿਨ ਹੈ ਜੀ।
ਵੀਕਨੈਸ ਜ਼ਿਆਦਾ ਹੈ ਜੀ, ਹੁਣ ਤਾਂ ਸੁਸਤੀ ਰਹਿਣ ਲੱਗ ਗਈ ਬੋਡੀ ਨੂੰ।
ਉਹ ਤਾਂ ਹੁਣ ਖਾਧਾ ਹੀ ਨਹੀਂ ਕੁਛ।
ਹਾਂਜੀ।
ਹਾਂਜੀ।
ਟਾਈਮ ਬਹੁਤ ਹੋ ਗਿਆ।
ਦਿਨ ਹੋ ਗਏ ਜੀ, 37ਵਾਂ ਦਿਨ ਅੱਜ।
ਜਲ ਫਿਰ ਪਿਲਾਈ ਜਾਂਦੇ?
ਹਾਂ, ਹਾਂਜੀ, ਉਹ 2-2.5 ਲੀਟਰ ਪੀ ਲੈਂਦੇ ਨੇ। ਉਹ ਵੀ ਥੋੜ੍ਹਾ ਜਿਹਾ ਕਈ ਵਾਰ ਉੱਪਰ ਛਾੜਾ ਬਣ ਜਾਂਦਾ, ਵੱਤ ਆਉਂਦੇ ਨੇ। ਹਾਂਜੀ।
ਹਾਂ।
ਕੋਈ ਰੁਕ ਰੁਕ ਕੇ ਪੀਂਦੇ ਨੇ।
ਥੋੜ੍ਹਾ ਚਿਰ ਉਹ ਬਣਾ ਕੇ ਨਹੀਂ ਰੱਖਦੇ ਪਿੱਛੇ ਥੋੜ੍ਹਾ ਚਿਰ?
ਉਹ ਡਾਕਟਰ ਸਾਹਿਬ ਨੇ ਉਹ ਜਦੋਂ ਆਪਣਾ ਪਾਣੀ ਪਿਆ ਦਿੰਦੇ ਹਾਂ ਜੀ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰਧਾਨ ਜੀ ਨੂੰ ਕੋਈ 5, 7, 10 ਮਿੰਟ ਬਾਅਦ ਦਿੰਦੇ ਹਾਂ।
ਹਾਂ, ਬੈਠਣਾ। ਹਾਂ।
ਹਾਂਜੀ।
ਉਹੀ ਮੈਂ ਕਹਿੰਦਾ।
ਬਾਕੀ ਢੂਈ ਮੰਨਦੇ ਆ, ਉਦੋਂ ਬਿਠਾ ਲੈਂਦੇ ਹਾਂ ਜੀ।
ਨਹੀਂ, ਇੱਕ ਆਪਣੇ ਹੁੰਦਾ ਜਿਹੜਾ ਤੁਹਾਡੇ ਮੈਡੀਕਲ ਦਾ ਇੱਕ ਬੈੱਡ ਨਹੀਂ ਹੁੰਦਾ?
ਹਾਂਜੀ।
ਥੋੜ੍ਹਾ ਚੱਕ ਹੋ ਜਾਂਦਾ।
ਉਹ ਫਿਰ ਇਹਦੇ 'ਚ ਅਰੇਂਜ ਨਹੀਂ ਹੋ ਸਕਦਾ ਜੀ, ਹੈ ਨਾ?
ਨਹੀਂ ਹੋ ਜਾਣਾ ਉਹ ਛੋਟਾ, ਉਹ ਥੱਲੋਂ ਉਹਦਾ ਜਿਹੜੀਆਂ ਹੁੰਦਾ ਸਟੈਂਡ ਘੱਟ।
ਹਾਂਜੀ, ਉਹ ਡਾਕਟਰ ਸਾਹਿਬ ਇੱਥੇ ਹੈਗੇ ਨੇ ਆਪਣੇ ਸਵੈਮਾਨ ਦੇ।
ਪੁੱਛੋ ਉਹਨਾਂ ਨੂੰ ਜ਼ਰੂਰ।
ਹਾਂਜੀ।
ਅੱਛਾ, ਉਹ ਸਵੈਮਾਨ ਮੁੰਡਾ?
ਹਾਂਜੀ, ਉਹ ਇੱਥੇ ਹੀ ਖੜਾ ਸੀ ਉਦੋਂ ਵੀ।
Is good man, ਹਾਂ।
ਹਾਂਜੀ।
ਉਹ ਥੱਲੋਂ ਕੱਟ ਕੇ ਚੈੱਕ ਕਰੋ ਜੇ ਲੱਗ ਸਕਦੀ।
ਹਾਂਜੀ।
ਉਹਨਾਂ ਇਹਨਾਂ ਲਈ ਸੌਖਾ ਬਹੁਤ ਹੋ ਜਾਊਗਾ।
ਹਾਂਜੀ।
ਪਰ ਐਂ ਜੀ, ਜੇ ਪਿੱਛੋਂ ਬੈਕ ਉੱਪਰ ਕਰਦੇ ਆ ਤਾਂ ਬੀਪੀ ਦਾ ਜ਼ਿਆਦਾ ਦਿੱਕਤ ਰਹਿੰਦੀ ਹੈ। ਆਹ ਇੱਥੋਂ ਲੱਤਾਂ ਉੱਪਰ ਹੋਣ ਤਾਂ
ਨਹੀਂ, ਬੈਠਣ ਲਈ ਪਹਿਲਾਂ ਚਾਹ ਪਾਣੀ, ਸੌਰੀ, ਪਹਿਲਾਂ ਪਾਣੀ, ਚਾਹ ਤਾਂ
ਹਾਂਜੀ, ਉਹ ਚਲੋ।
ਉਦੋਂ ਬਹਿ ਜਾਂਦੇ ਆ ਜੀ, ਉਦੋਂ
ਉਦੋਂ ਕੋਈ 10 ਮਿੰਟ ਬਿਠਾਈ ਰੱਖਦੇ ਆ।
ਜ਼ਿਆਦਾ ਤਾਂ ਪੈਂਦੀ ਵੱਧ ਬੈਠੇ।
ਕੋਈ ਹੋਰ ਮਤਲਬ ਸਰਕਾਰ ਨੇ ਕੋਈ ਕਰਿਆ ਰਾਬਤਾ?
ਹਾਲੇ ਤੱਕ ਤਾਂ ਨਹੀਂ ਜੀ।
ਅੱਛਾ।
ਹਾਂਜੀ, ਬਾਕੀ ਸਾਰ ਤਾਂ ਹੈ ਗੱਲਬਾਤ ਤੇ। ਹਾਂਜੀ।
ਹੋ ਰਿਹਾ ਕੋਈ?
ਹਾਂਜੀ, ਥੋੜ੍ਹੇ ਬਹੁਤ ਜੇ ਸਾਨੂੰ ਲੱਗ ਰਹੀ ਹੈ।
ਕਰੂਗਾ ਬਾਬਾ ਨਾਨਕ ਮਿਹਰ ਜੀ।
ਹਾਂ।
ਇੱਕ ਮਿੰਟ, ਇੱਕ ਮਿੰਟ, ਸਾਰੇ ਓਕੇ, ਕੈਮਰਾਮੈਨ ਓਕੇ,
ਸਾਇਲੈਂਟ ਰਹੋ ਹੁਣ, ਬੋਲਿਓ ਨਾ ਕੁਛ।
ਸਾਹਿਬ ਕਰਾਉਂਦੇ ਸ਼ੁਰੂ।
ਪੱਤਰਕਾਰ ਦੋਸਤੋ, ਤੁਹਾਨੂੰ ਪਤਾ ਹੈ, ਸਾਡੇ ਲਈ ਤਾਂ ਕਲਾਕਾਰ ਬਾਅਦ ਚ ਹੈ, ਕਿਉਂਕਿ ਸਾਡੇ ਭਰਾ ਨੇ, ਸਾਡੇ ਪਿੰਡਾਂ ਦੇ ਹੈਗੇ, 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ। ਬੱਬੂ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ, ਪੰਜਾਬ ਨੂੰ ਕਿਹਾ, ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਜ ਤੇ ਜਾਂਦੇ ਨੇ, ਉੱਥੇ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਨੇ।
ਪੰਜਾਬ ਨੂੰ।
ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਏ ਸਾਹਿਬ, ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਥਾਬਲਾ, ਸਾਡੇ ਪੁਰਾਣੇ ਮਿੱਤਰ ਨੇ, ਡਾਕਟਰ ਸਾਹਿਬ, ਇਹਨਾਂ ਦੀ ਸਾਰੀ ਟੀਮ ਆਈ ਆ। ਆਏ ਆ, ਅਸੀਂ ਦੋਨੇ ਫੋਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ, ਉਹ ਬਾਹਰ ਘੁੰਮਣ ਜਾਂਦੇ ਨੇ, ਪਰ ਸਵਾਗਤ ਕਰਦੇ ਆ ਇਹਨਾਂ ਦਾ ਦੋਨਾਂ ਫੋਰਮਾਂ ਵੱਲੋਂ, ਇਹ ਆਏ ਨੇ। ਹੁਣ ਅਗਲੀ ਗੱਲ ਬੱਬੂ ਮਾਨ ਸਾਹਿਬ ਰੱਖਣਗੇ।
2 ਮਿੰਟ ਪਹਿਲਾਂ ਮੈਂ
ਹਾਂ, ਰਾਏ ਸਾਹਿਬ ਰੱਖਣਗੇ ਗੱਲ।
ਮਾਨ ਸਾਹਿਬ ਨੇ ਪਿਛਲਾ ਜਿਹੜਾ 2020-21 ਦਾ ਅੰਦੋਲਨ ਸੀ, ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ। ਔਰ ਨੌਜਵਾਨ ਤੁਹਾਨੂੰ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ, ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ, ਪੰਜਾਬ ਨੂੰ ਉੱਪਰ ਰੱਖਿਆ। ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ, ਉੱਥੇ KFC 'ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ। ਜਦੋਂ ਸਾਨੂੰ ਲੱਗਦਾ ਸੀ ਵੀ ਕਿਤੇ ਥੋੜ੍ਹਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ, ਤੇ ਜੋਸ਼ ਭਰ ਜਾਂਦਾ ਸੀ। ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ, ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ, ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ, ਅੱਜ ਨਵੇਂ ਸਾਲ ਦਾ ਜਿਹੜਾ ਦਿਨ ਆ, ਮੈਂ ਉੱਥੇ ਮੋਰਚੇ 'ਚ ਲਾਉਣਾ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਦੇਣ ਹੈ ਉਹਨੂੰ ਅਸੀਂ ਨਮਨ ਕਰਦੇ ਹਾਂ। ਸੋ ਉਹ ਅੱਜ ਆਏ ਨੇ, ਬਾਕੀ ਉਹ ਸੰਬੋਧਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ। ਉਹ ਸਾਡੀ ਇਸ ਅੰਦੋਲਨ ਦੀ, ਇਸ ਮੋਰਚਿਆਂ ਦੀ ਸਪੋਰਟ ਕਰਨ ਆਏ।
ਮਾਨ ਸਾਹਿਬ, ਅੱਜ ਪਹੁੰਚੇ ਹੋ ਤੁਸੀਂ, ਖਾਸ ਤੌਰ ਤੇ ਨਵੇਂ ਸਾਲ ਦਾ ਦਿਨ ਹੈ, ਕੀ ਕਹਿਣਾ?
ਜੇ ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ, ਫਿਰ ਗੀਤ ਕਿਹੜੇ ਕੰਮ ਦੇ ਆ? ਦੇਖੋ, ਜਿਸ ਖਿੱਤੇ ਤੁਸੀਂ ਜੰਮਦੇ ਆ ਨਾ,
ਥੋੜਾ ਲਾਊਡ, ਉੱਚੀ।
ਉੱਚੀ ਹੁਣ ਇਦੋਂ ਤਾਂ ਫਿਰ ਨਹੀਂ ਹੋ ਸਕਦਾ।
ਥੋੜਾ ਜਿਹਾ ਥੋੜਾ ਜਿਹਾ।
ਨਹੀਂ, ਤੁਸੀਂ ਥੋੜ੍ਹਾ ਜਿਹਾ ਆਪਦੇ ਕੰਨ ਤਿੱਖੇ ਕਰੋ ਥੋੜ੍ਹੇ ਜਿਹੇ। ਮੈਂ ਤਾਂ ਉੱਚੀ ਬੋਲਦਾ, ਉਹ ਪਿੱਛੇ ਵਾਲੇ ਨੂੰ ਸੁਣੀ ਜਾਂਦਾ, ਤੈਨੂੰ ਨਹੀਂ ਸੁਣਦਾ।
ਨਹੀਂ, ਮਾਈਕ ਦੇ ਕੰਨ ਥੋੜੇ ਨਾ ਥੋੜਾ ਜਿਹਾ ਗਾੜੀ ਹੋ ਜਾਏ ਨਾ। ਪ੍ਰਧਾਨ ਜੀ, ਮਾਈਕ ਦੀ।
ਸੋ ਇਹ ਜਿਸ ਅਸੀਂ ਖਿੱਤੇ 'ਚ ਜਨਮ ਲੈਂਦੇ ਹਾਂ, ਉੱਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ, ਉਹਨਾਂ ਦੇ ਮੁਤਾਬਕ ਚੱਲਣਾ, ਉਹਨਾਂ ਦੇ ਨਾਲ ਚੱਲਣਾ, ਇਹੀ ਸਾਡਾ ਸੰਸਕਾਰ ਹੈ। ਔਰ ਪਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ। ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ, ਅਸੀਂ ਚਾਹੁੰਦੇ ਹਾਂ ਕਿ ਸਦਾ ਹੀ ਸਾਡੇ 'ਚ ਰਹਿਣ।
ਮਾਨ ਸਾਹਿਬ, ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ, ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖੀਏ, ਜਦੋਂ ਵੱਡੇ ਬਦਲਾਅ ਆਉਂਦੇ ਹਨ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ, ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਝੱਲਣਾ ਵੀ ਪੈਂਦਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੋਈ ਨਹੀਂ, ਛੋਟੀਆਂ ਇਹ 92 ਵਾਲਿਆਂ ਨਾਲੋਂ ਛੋਟਾ ਹੱਲਾ ਸੀ, ਉਹ ਜ਼ਿਆਦਾ ਵੱਡੇ ਹੱਲੇ ਸੀ। ਜਦੋਂ 90 92 'ਚ ਜਿਹੜੇ ਸਕੂਲਾਂ ਤੇ ਕਾਲਜਾਂ 'ਚ ਸੀ ਜਿਹੜੀ ਜਵਾਨੀ, ਉਹ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ 'ਚ ਕੁੱਦੇ ਸੀ, ਉਹ ਵੱਡਾ ਹੱਲਾ ਸੀ। ਬਟ ਇਹ ਕੋਈ ਥੋੜ੍ਹਾ ਜਿਹਾ ਵਕਤ ਲੱਗਦਾ ਹੁੰਦਾ। ਸਾਹਿਤਕਾਰਾਂ ਦੇਖੋ ਤਰੀਕਾ ਹੁੰਦਾ। ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ, ਇਹਦੇ 'ਚ ਬੌਧਿਕ ਜਿਹੜੀ ਕੰਗਾਲੀ ਹੈ ਬੜੀ ਹੱਦ 'ਤੇ ਆ ਹੁਣ। ਇਹਦੇ 'ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਅਬਿਊਜ਼ਿਵ ਜਿਹੜੀ ਲੈਂਗੁਏਜ ਆ ਉਹ ਵਰਤੀ ਜਾਂਦੀ ਹੈ। ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ, ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦੀ ਹੈ। ਸੋ ਇਹ ਨਾ ਵਿੰਗਸ ਹੁੰਦੇ ਆ ਸਮਾਜ ਦੇ। ਕਿਸਾਨ ਖੇਤੀ ਕਰਦਾ, ਜਿਹੜਾ ਦੁਕਾਨਦਾਰ ਹੈ ਉਹ ਸਮਾਨ ਵੇਚ, ਮਤਲਬ ਇੱਕ ਪ੍ਰੋਸੈਸ ਬਣਿਆ ਹੋਇਆ। ਇੱਦਾਂ ਹੀ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ, ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ। ਔਰ ਵਿੱਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਹੁਣ ਆਪਣੇ ਅੰਦੋਲਨ ਚੱਲ ਰਿਹਾ, ਇਹਦੇ ਨਾਲ ਤੁਰਦੇ ਰਹਿਣਾ, ਇਹ ਸਾਡਾ ਕੰਮ ਹੈ।
ਤਾਂ 2025 ਅੱਜ ਚੜ੍ਹਿਆ ਹੈਗਾ, ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾ ਹੈਗਾ, ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ?
ਤੇ ਦੇਖੋ, ਭਵਿੱਖ ਤਾਂ ਕੋਈ ਤਾਂਤਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ, ਕਿਉਂਕਿ ਇਹ ਪੂਰੀ ਦੁਨੀਆ ਹੋਲਡ ਕਰ ਲਈ। ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜ੍ਹਾ ਜਿਹਾ ਵਕਤ ਲੱਗਦਾ। ਉਹਦੇ ਲਈ ਆਪਾਂ ਕੋਈ ਕਿਆਸ ਰਾਈ ਜਾਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਇਹ ਦੋ ਅਲੱਗ ਵਿਚਾਰ ਹੈ। ਆਪਾਂ ਜਿੱਥੇ ਇਕੱਠੇ ਹੋਏ ਹਾਂ, ਸਾਡਾ ਇੱਕ ਹੋਰ ਵਿਚਾਰ ਹੈ, ਜਿਹੜਾ ਸ਼ਾਸਕ ਹੈ ਉਹਦਾ ਅਲੱਗ ਵਿਚਾਰ ਹੈ, ਔਰ ਇਹ ਸ਼ਾਂਤਮਈ ਸੰਘਰਸ਼ ਹੈ, ਇਹਦੀ ਕੋਈ ਮਿਤੀ ਤੈਅ ਨਹੀਂ ਹੁੰਦੀ। ਇਹ ਪਰਿਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ ਹੁੰਦਾ, ਪਹਿਲ ਕਰਨੀ ਬਹੁਤ ਔਖੀ ਹੈ। ਹੌਲੀ ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ, ਮੈਂ ਕਿਹਾ ਵਕਤ ਲੱਗਦਾ, ਤੁਸੀਂ ਕਾਹਲੀ ਵੀ ਨਾ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਹਾਂ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡਾ ਇੱਕ ਮਾਧਿਅਮ ਹੈ ਜਿਹਦੇ ਜ਼ਰੀਏ ਗੱਲਾਂ ਅੱਗੇ ਜਾਂਦੀਆਂ, ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ। ਦੇਖੋ, ਆਰਟਿਸਟ ਜਿਹੜੇ ਆ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ, ਕੁਛ ਕੁ ਦਾ ਜਿਹੜਾ ਦ੍ਰਿਸ਼ਟੀਕੋਣ ਆ ਟੋਟਲ ਵਪਾਰਕ ਹੁੰਦਾ, ਕੁਛ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਆ। ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਵਾਂ, ਕਈ ਇਸ ਲਈ ਆ ਜਾਂਦੇ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਵਾਂ। ਬਟ ਆਪਣਾ ਆਪਣਾ ਨਜ਼ਰੀਆ, ਕਿਸੇ 'ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਸ਼ੋਭਾ ਦਿੰਦਾ। ਮੈਨੂੰ ਲੱਗਦਾ ਹੌਲੀ ਹੌਲੀ ਜੁੜ ਜਾਣਗੇ, ਜੁੜ ਜਾਣਗੇ।
ਸਰ, ਇੱਕ ਸਵਾਲ ਹੈ ਕਿ ਸਰ, ਜਥੇਬੰਦੀਆਂ 2020 ਦੇ ਵਿਚਕਾਰ ਜਦ ਗਏ ਸੀ ਦਿੱਲੀ ਕੂਚ ਕੀਤਾ ਸੀਗਾ, ਵੱਖ-ਵੱਖ ਸੋਚ ਸੀਗੀ ਲੇਕਿਨ ਸਾਰੇ ਇੱਕ ਸੀਗੇ। ਇਸ ਵੇਲੇ ਜਥੇਬੰਦੀਆਂ ਵੱਖ-ਵੱਖ ਹੋਈਆਂ, ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਇੱਕ ਮੋਰਚੇ ਤੇ ਆਉਣ?
ਇਹ ਭੈਣ ਮੇਰੀ, ਇਹ ਪਤਾ ਕੀ ਹੈ, ਇਹ ਮੈਂ ਤਾਂ ਵੈਸੇ ਮੈਂ ਭੱਜਦਾ ਇਹ ਤੋਂ, ਇਹਨਾਂ ਗੱਲਾਂ ਤੋਂ। ਮੈਂ ਤਾਂ ਜਿੱਦਾਂ ਕਹਿੰਦੇ ਅਸੀਂ ਤਾਂ ਕਿਸਾਨ ਆ, ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆ ਅੰਦੋਲਨ ਦੀ ਸਪੋਰਟ ਕਰਦਾ। ਤੋ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਹੈ, ਜਿਹੜੇ ਲੀਡ ਕਰਦੇ ਨਾ, ਇਹੀ ਦੇ ਸਕਦੇ ਆ। ਮੈਂ ਨਿੱਜੀ ਤੌਰ 'ਤੇ ਮੇਰਾ ਵਿਚਾਰ ਵਟਾਂਦਰਾ ਹੋਇਆ ਨਹੀਂ। ਮੈਨੂੰ ਜੇ ਕੋਈ ਮਿਲਦਾ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ 'ਚ, ਤਾਂ ਮੈਂ ਜ਼ਰੂਰ ਬੇਨਤੀ ਕਰਦਾ। ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕਰੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਗੋਸ਼ਟੀ ਕਰੋ, ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨ ਸਟ੍ਰੀਮ ਦੇ ਨੇਤਾ ਵੀ ਆਏ, ਤਾਂ ਗੁਜ਼ਾਰਿਸ਼ ਕਰ ਸਕਦੇ ਆਪਾਂ, ਹੈ ਨਾ। ਔਰ ਆਪਾਂ ਸਮਰਪਿਤ ਹਾਂ, ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ।
ਮਾਨ ਸਾਹਿਬ, ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਹੋਇਆ ਪਿਛਲੇ ਅੰਦੋਲਨ ਦੌਰਾਨ। ਜਿਹੜੇ ਵੱਖ-ਵੱਖ ਖਿੱਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਨਿੱਜੀ ਵਿਚਾਰ ਹੈ, ਸ਼ਾਇਦ ਹੁਣ ਯੂਨੀਅਨ ਦਾ ਕੀ ਵਿਚਾਰ ਹੈ ਮੈਨੂੰ ਪਤਾ ਨਹੀਂ, ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ, ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ। ਹਾਂ, ਉਹ ਅੰਦੋਲਨ 'ਚ ਆਉਂਦੇ ਆ ਜਾਂ ਨਹੀਂ, ਇਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਕਿਉਂਕਿ ਕਿਤੇ ਵੀ ਜਦੋਂ ਜਾਂਦੇ ਹਾਂ, ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਛੇੜ ਸਕਦਾ। ਐਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ 'ਤੇ ਨਹੀਂ ਆ ਸਕਦਾ। ਹਾਂ, ਜੇ ਉਹ ਕਿਸੇ ਨਾਲ ਜੁੜਿਆ ਹੁੰਦਾ, ਉਹ ਇੱਕ ਢਾਂਚਾ ਹੁੰਦਾ, ਉਹ ਲਿਆ ਸਕਦਾ। ਤਾਂ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਹੈ ਕਿ ਉਹਨਾਂ ਦਾ ਵੀ ਜੀ ਕਰਦਾ।
ਇਹਦੇ ਵਿੱਚ ਪੰਜ ਮੰਗਾਂ ਹੈਗੀਆਂ।
ਹਾਂ, ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਹਿੰਦਾ ਉਹਦੇ 'ਚ ਮਜ਼ਦੂਰਾਂ ਦੀਆਂ, ਤੋ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ, ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ, ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ। ਹਾਂ, ਉਹ ਗਾਹੇ ਬਗਾਹੇ ਆ ਸਕਦੇ ਆ ਕਿਸੇ ਛੁੱਟੀ ਵਾਲੇ ਦਿਨ।
ਇੱਕ ਸਵਾਲ ਹੈਗਾ, ਕਹਿੰਦੇ ਕਿ ਗੁਰਨਾਮ ਚੜੂਨੀ ਨੇ ਨਿਊਜ਼ 18 ਤੇ ਕਿਹਾ ਸੀ ਕਿ ਐਸਕੇਐਮ ਟੁੱਟਣ ਦੀ ਵਜ੍ਹਾ ਵੀ ਡੱਲੇਵਾਲ ਸੀਗੀ, ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਤਵੱਜੋ ਨਹੀਂ ਦਿੱਤੀ।
ਤੂੰ ਭੈਣ ਮੇਰੀ ਇਹ ਪੂਰੀ ਕੰਟਰੋਵਰਸ਼ੀਅਲ ਹੈ, ਤੂੰ ਪੂਰੇ ਜਦੇ ਕੱਢ ਐ ਮਾਰ ਲਿਆ।
ਸਵਾਲ
ਤੁਸੀਂ ਕਹਿ ਦਿਓ ਮੇਰਾ ਸਵਾਲ
ਕਹਿੰਦੇ ਇਸ ਲਈ ਸੈਂਟਰ ਤਵੱਜੋ ਨਹੀਂ ਦੇ ਰਹੀ ਹੈ।
ਨਹੀਂ, ਦੇਖੋ ਮੇਰੀ ਨਹੀਂ ਪਤਾ, ਐਦਾਂ ਨਹੀਂ ਹੁੰਦਾ, ਮੇਰੇ ਤੋਂ ਨਾ ਇਹ ਵੱਡੇ ਆ ਸਾਰੇ। ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਆਉਣਾ, ਕਦੇ ਆਪਾਂ ਨੇ। ਅੱਛਾ, ਤੁਸੀਂ ਪ੍ਰੈਸ ਵਾਲਿਆਂ ਨੂੰ ਮੇਰੀ ਵੈਸੇ ਨਿੱਜੀ ਬੇਨਤੀ ਹੈ, ਪਤਾ ਨਹੀਂ ਤੁਸੀਂ ਮੰਨਣੀ ਹੈ ਕਿ ਨਹੀਂ ਮੰਨਣੀ, ਤਾਂ ਤੁਸੀਂ ਹੈ ਨਹੀਂ। ਮੇਰੀ ਬੇਨਤੀ ਹੈ ਕਿ ਜਦੋਂ ਨਾ ਤੁਸੀਂ ਆਪਾਂ ਸਾਰੇ ਜਿੱਦਾਂ ਜੁੜੇ ਆ, ਹੋ ਸਕਦਾ ਤੁਸੀਂ ਵੀ ਮੇਰੇ ਵਾਂਗੂ ਹੀ ਪਿੰਡਾਂ ਵਾਲੇ ਹੋ ਜਾਂ ਜੁੜੇ ਹੋ, ਪਰ ਇੱਦਾਂ ਦੇ ਸਵਾਲ ਹੀ ਨਾ ਕਰਿਆ ਕਰੋ। ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਅਤੇ ਜਿਹਦੇ 'ਚ ਲਲਾ ਲਲਾ ਹੋਵੇ, ਹੈ ਨਾ? ਦੇਖੋ ਕੀ ਹੁੰਦਾ, ਮੰਨ ਲਓ ਜਿੱਦਾਂ ਹੁਣ ਅੰਦਰ ਕੱਲ੍ਹ ਧਰਨਾ ਲੱਗਿਆ ਬੜਾ ਸ਼ਾਂਤਮਈ, ਪੂਰੇ ਧਰਨੇ ਦੀ ਕੋਈ ਖਬਰ ਨਹੀਂ, ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ।
ਉਹਦੀ
ਤੁਸੀਂ ਮੇਰੀ ਬੇਨਤੀ ਹੈ ਬਈ ਥੋੜ੍ਹੀ ਜਿਹੀ ਨਿਮਰਤਾ ਨਾਲ ਆਪਾਂ ਚੱਲਦੇ ਜਾਈਏ।
ਮਾਨ ਸਾਹਿਬ, ਤੁਸੀਂ ਮਿਲ ਕੇ ਆਏ ਹੋ ਅੰਦਰ, ਪਹਿਲਾਂ ਵੀ ਤੁਸੀਂ ਗਏ ਸੀ, ਸਿਹਤ ਕਿਸ ਤਰ੍ਹਾਂ, ਕੀ ਕਹਿੰਦੇ ਨੇ? ਕਿਉਂਕਿ ਡਾਕਟਰ ਕਹਿੰਦੇ ਨੇ ਕਿ ਡ੍ਰਿਪ ਲਵਾ
ਇਸੇ ਹੁਣ
ਕਮਜ਼ੋਰ ਨੇ।
ਲੈਣੀ ਚਾਹੀਦੀ ਹੈ ਭਾਵੇਂ ਅਣਸਣ ਜਾਰੀ ਰਹੇ।
ਕਮਜ਼ੋਰੀ ਤਾਂ ਹੋਈ ਵੀ ਆ। ਦੇਖੋ, ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ, ਉਦੋਂ ਗੱਲਾਂ ਬਾਤਾਂ ਕਰਦੇ ਸੀ, ਪਰ ਅੱਜ ਉਹ ਨਹੀਂ, ਉਹਨਾਂ ਉਹ ਮੰਨ ਲਓ ਉਹ ਥੋੜ੍ਹਾ ਸਲੀਪਿੰਗ ਮੋਡ 'ਚ ਅੱਜ।
ਜਿਹੜਾ ਮੌਜੂਦਾ ਹਾਲਾਤ ਨੇ, ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵੱਈਆ ਹੈਗਾ ਉਹ ਤਾਨਾਸ਼ਾਹੀ
ਦੇਖੋ, ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇੱਦਾਂ ਹੀ ਹੁੰਦਾ। ਇਹ ਆਪਣੀਆਂ ਲੋੜਾਂ, ਔਰ ਮੈਨੂੰ ਐਂ ਲੱਗਦਾ ਕਿ ਜਦੋਂ ਤੁਸੀਂ ਕੋਈ ਸਿਆਸਤ ਕਰ ਹੀ ਨਹੀਂ ਰਹੇ, ਜਾਂ ਤਾਂ ਜਥੇਬੰਦਕ ਢਾਂਚਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ 'ਚ ਆਪਦੇ ਕੈਂਡੀਡੇਟਸ ਭੇਜਦੇ, ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ। ਇਹ ਇੱਕ ਪਾਸਾ, ਉਹ ਇੱਕ ਪਾਸਾ, ਤੋ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ, ਉਹਦੇ ਬਾਰੇ ਆਪਾਂ ਕਾਂਟ ਸੇ।
ਮਾਨ ਸਾਹਿਬ, ਜਿਹੜਾ ਮਜ਼ਦੂਰ ਤੇ ਕਿਸਾਨ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਆਉਂਦੀ ਤਿਉਂ ਬਣੀ ਹੋਈ ਹੈ, ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ? ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ? ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦਿਨੋਂ ਦਿਨ ਘਟ ਰਹੀ ਹੈ, ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਜਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ?
ਨਹੀਂ, ਮੈਨੂੰ ਮੇਰਾ ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੁਣ ਬੈਠ ਕੇ ਆਇਆ ਸੀ, ਮੈਂ ਆਪਣਾ ਮੇਰਾ ਨਿੱਜੀ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਓਡੀ ਵੱਡੀ ਜ਼ਮੀਨ ਜਾਇਦਾਦ ਹੈ ਨਹੀਂ, ਪਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ 'ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ, ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗ ਗਏ ਨਾ ਥੋੜ੍ਹਾ ਬਹੁਤ। ਸੋ ਸਾਨੂੰ ਥੋੜ੍ਹਾ ਜਿਹਾ ਉਹਦੇ ਲਈ ਕੀ ਉਹਦੇ ਨਾਲ ਇਕਵਿਪਮੈਂਟ ਬਹੁਤ ਮਹਿੰਗਾ ਹੈ, ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵੱਸ ਨਹੀਂ। ਜਾਂ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਹੈ, ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਹਾਂ ਕਿ ਅਸੀਂ ਆਹ ਫਸਲ ਲਾਉਣੀ ਹੈ। ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ। ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਆ ਉਹ ਫੂਡ ਤੇ ਪਾਣੀ ਦੀ ਹੈ, ਹੈ ਨਾ? ਮੇਰੇ ਤੋਂ ਤੁਸੀਂ ਜ਼ਿਆਦਾ ਗੱਲਾਂ ਕਰ ਲਈਆਂ, ਮੈਂ ਲੀਡਰ ਹੈ ਨਹੀਂ ਯਾਰ।
ਠੀਕ ਹੈ,
ਤੋ ਮੇਰੀ ਬੇਨਤੀ ਹੈ ਵੀ ਇੱਦਾਂ ਦੀਆਂ ਖਬਰਾਂ ਨਾ ਬਣਾਓ ਵੀ ਉਹ ਭੈਣ ਮੇਰੀ ਵੀ ਉਹ ਕਹਿੰਦਾ ਇਹ ਕਹਿੰਦਾ, ਆਪਾਂ ਕਹਿਣਾ ਹੀ ਨਹੀਂ, ਆਪਾਂ ਇਹ ਕਹਿਣਾ ਵੀ ਸਭ ਫਤਿਹ ਹੈ।
ਮਾਰਕੀਟ ਵਾਲੇ ਨੇ ਪੁੱਛਿਆ ਸਵਾਲ। ਹਾਂ, ਉਸ ਵਾਸਤੇ ਅਪੀਲ ਕਰ ਜਾਓ।
4 ਨੂੰ, ਹਾਂ 4 ਨੂੰ ਇੱਥੇ ਮਹਾਂ ਪੰਚਾਇਤ ਹੋ ਰਹੀ ਹੈ ਸਾਰੇ ਵੱਡ ਵਡੇਰਿਆਂ ਦੀ, ਤੇ ਉਹ ਫਿਰ ਕੀ ਨਿਰਣਾ ਲੈਂਦੇ ਫਿਰ ਇਹ ਤੁਹਾਨੂੰ ਦੱਸ ਦੇਣਗੇ।
ਹਾਂ ਸਰ, ਤੁਸੀਂ ਸ਼ਹੀਦੀ ਦਿਹਾੜੇ ਦੇ ਮੱਦੇਨਜ਼ਰ ਸ਼ੋਅ ਵੀ ਕੈਂਸਲ ਕਰਤੇ, ਲਗਾਤਾਰ ਕਿਸਾਨੀ ਦੀ ਸਪੋਰਟ ਚ ਆ ਰਹੇ ਹੋ, ਬਾਕੀ ਵੱਡੇ ਵੱਡੇ ਕਨਸਰਟ ਕਰ ਰਹੇ ਨੇ, ਕੀ ਗੱਲ ਤੁਹਾਨੂੰ ਪੈਸਾ ਪਿਆਰਾ?
ਜੀ ਜੀ। ਨਹੀਂ ਨਹੀਂ, ਮੈਨੂੰ ਇਹੋ ਜਿਹੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ। ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ, ਤੂੰ ਵੀ ਖਰੂਦੀ ਹੈ, ਹਰਦਾ ਨਹੀਂ ਤੂੰ। ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜਿਊਣ ਦਾ ਨਜ਼ਰੀਆ ਹੈ, ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ, ਕਿਸੇ ਨੂੰ ਕਿਸੇ ਤਰ੍ਹਾਂ। ਸਾਨੂੰ ਲੱਗਦਾ ਸੀ ਕਿ ਅਸੀਂ ਐਂ ਕਰ ਲਿਆ। ਹਾਂ, ਉਹ ਸਾਡੇ ਜਿਹੜੇ ਆਰਟਿਸਟ ਉਹਨਾਂ ਕੰਪਨੀਆਂ ਨਾਲ ਟਾਈ ਅਪ ਹੁੰਦਾ। ਸਾਡੇ ਵਾਲਿਆਂ ਨੇ ਵੀ ਪਹਿਲਾਂ ਇਹ ਪੰਗਾ ਪਾਤਾ ਸੀ, ਉਹ ਬੜਾ ਰੌਲਾ ਪੈਣ ਤੋਂ ਬਾਅਦ ਫਿਰ ਸਾਰੇ ਅਸੀਂ ਕੈਂਸਲ ਕਰਤੇ। ਹੁਣ ਅਸੀਂ ਜਨਵਰੀ ਤੋਂ ਕਰ ਦਾਂਗੇ।
ਠੀਕ ਹੈ।
ਠੀਕ।